ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਹੈ ਤੇ ਇੱਕ ਗੱਬਣ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਵਧੀਆ ਬਾਈ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਬਾਈ। ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਵੀਰੇ, ਜੇਠੂ ਰਹਿੰਦਾ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂੰਦੀ ਆ ਬਈ, ਮੂੰਹੋਂ ਛਿੱਗੀ ਹੈਗੀ।
ਠੀਕ ਆ।
ਪੰਜਾਬ ਵਾਲੀ ਜਰਸੀ ਹੈਗੀ।
ਸੂਣ ਵਾਲੀ ਆ?
ਸੂਣ ਵਾਲੀ ਆ, ਹਾਂ।
ਕਿੰਨੇ ਦਿਨ ਲੈਂਦੀ ਆ?
ਇਹਦਾ ਇੱਕ ਹਫ਼ਤਾ ਪਿਆ ਬਾਈ।
ਇੱਕ ਹਫ਼ਤੇ ਦੀ ਬਾਈ ਕੱਚੀ ਆ, ਪੰਜਾਬ ਵਾਲੀ ਜਰਸੀ ਆ, ਲੇਵਾ ਕਮਾਲ ਆ, ਸੋਹਣਾ ਅਡਰ, ਕੱਲਾ ਕੱਲਾ ਥਣ, ਚਾਰੇ ਥਣ ਪੂਰੇ ਵਿੱਥੀ ਤੇ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਪੂਰੀ ਆ।
ਬਾਕੀ ਥਣ ਥੂਣ ਦਿਖਾ ਦੇ ਬੱਚੀ ਦਾ। ਬਾਕੀ ਠੰਡੀ ਠੁੰਡੀ ਬੱਚੀ ਬਹੁਤ ਆ ਬਾਈ। ਮੈਂ ਕਿਹਾ ਭਲਾ ਆਈ ਥੱਲੇ ਬਹਿ ਜਾ ਬੱਚੀ ਦੇ, ਲੈ ਲੈ
ਲੈ ਪਿੱਛੇ ਦੀ ਬਹਿ ਗਿਆ ਬਾਈ, ਕਹਿੰਦਾ ਲੱਤ ਛੱਡ ਵਾਲਾ ਤਾਂ ਕੋਈ ਨਾਂ ਹੀ ਨਹੀਂ ਆ, ਥਣ ਥੁਣ ਬਹੁਤ ਚੰਗਾ।
ਜਿੱਧਰ ਦੀ ਮਰਜ਼ੀ ਬੈਠਾ ਰਹੇ ਬਾਈ, ਇੱਧਰ ਦੀ ਬਹਿ ਜਾ, ਲੈ ਲੈ ਜਿੱਧਰ ਦੀ ਮਰਜ਼ੀ ਬੈਠਾ ਰਹੇ।
ਹਾਂ ਲੈ ਠੰਡੀ ਸੀਲ ਪੂਰੀ ਆ ਹਨਾ, ਕੱਚੀ ਕੱਚੀ ਆ। ਦਿਨ ਕਿੰਨੇ ਲੈਂਦੀ ਆ?
ਇੱਕ ਹਫ਼ਤਾ ਪਿਆ ਬਾਈ।
ਹਫ਼ਤੇ ਦੀ ਕੱਚੀ ਆ। ਠੀਕ ਆ ਬਾਈ,
ਹਾਂ, ਇਹਨੇ ਭਲੂਣ ਨੇ 19 ਕਿਲੋ ਕੱਢਿਆ ਸੀ, ਐਤਕੀ 20 ਪਲੱਸ ਹੀ ਕਰੂਗੀ ਵੀਰੇ।
ਠੀਕ ਆ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਵੱਡਾ ਕੱਦ ਆ, ਰੰਗ ਰੂਪ ਚੰਗਾ, ਜਾਤ, ਹਾਂ ਜਾਤ ਬਰੀਡ ਫੁੱਲ ਚੰਗੀ ਆ, ਜਰਸੀ ਆ, ਫੇਸ ਬੜਾ ਪਿਆਰਾ ਹਨਾ।
ਬਾਕੀ ਕੱਦ ਵਾਲੀ ਆ ਪੂਰੀ ਬਾਈ, ਮੇਰੇ ਮੋਢੇ ਦੇ ਬਰਾਬਰ ਆਉਂਦੀ ਆ। ਬਾਕੀ ਮੂੰਹ ਮਾ ਦਿਖਾ ਦੇ ਬੱਚੀ ਦਾ, ਮੂੰਹ ਬਹੁਤ ਚੰਗਾ ਵੀਰੇ, ਚਾਹੇ ਭਲੂਣ ਕਹਿ ਕੇ ਵੇਚ ਦਿੰਦੇ, ਮੂੰਹ ਤਾਂ ਐਡਾ ਚੰਗਾ ਬੱਚੀ ਦਾ।
ਹਾਂ ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਕਮਾਲ ਆ ਬਾਈ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਕੀ ਮੁੱਲ ਆ ਫਿਰ ਇਹਦਾ?
ਯਾਰ ਡਾਕਟਰ ਐਡੀ ਬੱਚੀ ਦਾ ਕਰਨ ਨੂੰ 90 95 ਕੋਈ ਬਾਹਲਾ ਨਹੀਂ ਆ, ਪਰ ਆਪਾਂ 72,000 ਦੀ ਬੱਚੀ ਦੇ ਦੇਂਗੇ ਬਸ, ਇਹ ਚੋਂ ਮਾਣ ਤਾਂ ਨਹੀਂ ਕਰਾਂਗੇ ਮਾੜਾ ਮੋਟਾ।
ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 90 95।
ਬਾਈ ਐ ਨਾ ਕਿਹਾ ਕਰਨ ਵਿੱਚ ਬੰਦੇ ਕਹਿੰਦੇ ਆ ਵੀ ਤੁਸੀਂ ਮੁੱਲ ਇੰਨਾ ਕਰਿਆ ਸੀ, ਮੁੱਲ ਨਹੀਂ ਆਪਾਂ ਕਰਿਆ, ਆਪਾਂ ਦੇਣ ਲੈਣੀ ਦੱਸਿਆ ਵੀਰੇ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ 90 95 ਕਰ ਦਈਏ ਤੇ 75 ਦੀ ਦੇ ਦੋਗੇ?
ਬਾਕੀ ਠੰਡੀ ਠੁੰਡੀ ਬੱਚੀ, ਠੰਡੀ ਹੈ ਤਾਂ ਕੋਈ ਅੰਤ ਨਹੀਂ ਡਾਕਟਰ। ਲੈ ਲੈ ਹਾਂ 72 ਦੀ।
72 ਦੀ, ਸੌਰੀ 72,000 ਦੀ ਬਾਈ ਕਹਿੰਦਾ ਬੈਠ ਦੇ ਦਾਂਗੇ।
ਹਾਂ,
ਥਣ ਥੁਣ ਬਹੁਤ ਚੰਗਾ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ।
ਬਾਕੀ ਲੇਵਾ ਲੂਵਾ ਦੇਖ ਡਾਕਟਰ, ਬੱਚੀ ਦਾ ਲੇਵਾ ਲੂਵਾ ਬਹੁਤ ਚੰਗਾ।
ਆਰਡਰ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਲੈਣਾ ਉਹਦੇ।
ਕਿਤੋਂ ਮਰਜ਼ੀ ਕੋਈ ਮੁੱਲ ਦਾ ਪਤਾ ਕਰ ਲਿਆ, ਆਪਣਾ 10,000 ਦਾ ਫਰਕ ਹੁੰਦਾ ਮੁੱਲ ਦਾ ਡਾਕਟਰ, ਤੈਨੂੰ ਪਤਾ ਆਪਣਾ ਮਾਲ ਉਹਦੀ ਪੈ ਗਿਆ ਨਾਲ ਦੀ ਨਾਲ।
ਸਹੀ ਗੱਲ ਆ। ਰੰਗ ਰੂਪ ਚੰਗਾ, ਤੋਰਾ ਤਾਰਾ ਚਮਕ ਚਮਕ ਫੁੱਲ ਆ, ਚੰਗੀ ਆ ਬੈਠ ਬਾਈ। ਦੁੱਧ ਚੰਗਾ ਪਾ ਦੂ, ਗਰਮੀ ਬਿਲਕੁਲ ਨਹੀਂ ਮੰਨਣੀ, ਫੈਟ ਫੁੱਲ ਚੰਗੀ ਆ।
ਬਾਕੀ ਪਲੀ ਪੂਲੀ ਬਹੁਤ ਆ ਡਾਕਟਰ, ਐ ਲਿੱਸੀ ਨਹੀਂ ਬਾਈ, ਲਿੱਸੀ ਜੀ ਆ, ਜਾਨ ਵਾਲੀ ਬੱਚੀ ਆ ਪੂਰੀ।
ਹਾਂ ਸਹੀ ਗੱਲ ਆ ਬਾਈ।
ਬਾਕੀ ਕੱਦ ਕੁੱਦ ਲੈ ਮੇਰੇ ਮੋਢੇ ਦੇ ਬਰਾਬਰ ਆਉਂਦੀ ਆ। ਇਹ ਥਾਣ ਥੁਣ ਤਾਂ ਫਿਰ ਕੋਈ ਅੰਤ ਹੀ ਨਹੀਂ ਦੇਖ ਲੈ।
ਅੰਤ ਹੀ ਨਹੀਂ ਕੋਈ, ਸਹੀ ਗੱਲ ਆ। ਲੈ ਕੀ ਬਾਤ ਹੈ। ਅੱਗੇ ਵੀਰੇ 2 ਨੰਬਰ, ਕੀ ਡਿਟੇਲ ਆ?
ਇਹ ਵੀ ਦੂਜਾ ਸੂਆ ਸੂਈ ਆ ਬਾਈ, ਇਹ ਕੱਲ ਸੂਈ ਆ, ਮਗਰ ਇਹਦੇ ਆ ਮੂਹਰੇ ਖੜੀ ਆ ਬੱਚੀ ਆ,
ਠੀਕ ਆ, ਕੱਲ ਸੂਈ ਆ, ਬੱਚਾ ਮਗਰ ਬੱਚੀ ਆ ਬਾਈ।
ਬੱਚੀ ਆ, ਜਰਸੀ ਬੱਚੀ ਇਹਦੇ ਮਗਰ ਬਾਈ। ਲੈ
ਠੀਕ ਆ ਬਾਈ। ਕਿੰਨੇ ਕੁ ਬੋਲੇ ਤੇ ਆ?
ਇਹਦੇ ਥੱਲੇ ਹੁਣ ਜਮਾ ਕੰਡੇ ਵਾਲਾ 15 ਲੀਟਰ ਆ ਬਾਈ।
ਨੈਟ ਤਿਆਰ ਆ?
ਹਾਂ, ਠੰਡੀ ਠੁੰਡੀ ਹੈ ਬਹੁਤ, ਥੋੜੀਆਂ ਭਲਾਂ ਤਾਂ ਹੈਗੀਆਂ ਇਹ ਬੱਚੀ ਦੇ, ਪਰ ਠੰਡੀ ਠੁੰਡੀ ਹੈ ਬਹੁਤ ਆ। ਲੈ ਥੋੜੇ ਥਾਂ ਥੋਂ ਬਹੁਤ ਚੰਗਾ ਇਹਦਾ।
ਥਣ ਬੜਾ ਚੰਗਾ ਹਨਾ।
ਇਹਦਾ ਦੁੱਧ 20 ਤੋਂ ਪਲੱਸ ਹੀ ਦੇਣਾ ਬਾਈ।
ਚਵਾਈ ਕਿਵੇਂ ਆ?
ਚਵਾਈ ਜਮਾ ਇੱਕ ਨੰਬਰ ਆ, ਆਪਾਂ ਹੁਣ ਧਾਰਾਂ ਮਾਰ ਕੇ ਦਿਖਾ ਦਿਆਂਗੇ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਵੱਡਾ ਕੱਦ, ਫੁੱਲ ਕੱਦ ਆ, ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਫੈਂਡ ਆ ਜਿਹੜੀ ਚੰਗੀ ਆਊਗੀ।
ਬਾਕੀ ਵੱਡੀ ਬੁੱਢੀ ਬਹੁਤ ਆ ਬਾਈ।
ਫੇਸ ਫੂਸ ਬਹੁਤ ਚੰਗਾ ਸਹੀ।
ਲੈ ਮੇਰੇ ਸਿਰ ਦੇ ਬਰਾਬਰ ਆਉਂਦੀ ਆ ਵੈੜ, ਪੂਰੀ ਵੱਡੀ ਕੱਦ ਵਾਲੀ ਆ।
ਚੰਗੀ ਆ ਬਾਈ, ਸਮੀ ਪਲੀ ਆ ਬਾਹਰ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਥਣ ਥੁਣ ਚੰਗਾ ਲੱਗਿਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਡਾਕਟਰ ਜਮਾ ਜਾਇਜ਼ 70,000 ਰੁਪਏ ਆ। ਅੱਜ ਦਾ ਜਮਾ ਆਪਣੇ ਮੁੱਲ ਜਮਾ ਜਾਇਜ਼ ਹੀ ਹੋਣਗੇ।
ਮਾਨ ਤਾਨ ਹੋ
ਲੈ ਠੰਡੀ ਠੁੰਡੀ ਹੈ ਬਹੁਤ ਲੈ, ਇੱਥੇ ਬੈਠਾ ਰਹਿ ਪਾ
70,000 ਰੁਪਇਆ ਮੁੱਲ ਆ, ਮਾਨ ਤਾਨ ਜ਼ਰੂਰ ਹੋਈ। ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ ਲੈ।
ਲੈ, ਕੁਛ ਨਹੀਂ ਕਹਿੰਦੇ, ਜਿਵੇਂ ਮਰਜ਼ੀ ਥੱਲੇ ਬੈਠਾ ਰਹਿ।
ਕਿਆ ਬਾਤ ਆ, ਸਹੀ ਗੱਲ ਆ, ਕਹਿੰਦੀ ਕੁਛ ਨਹੀਂ, ਥਣ ਥੁਣ ਬੜਾ ਚੰਗਾ ਲੈ, ਕਿਆ ਬਾਤ ਥਣ। ਚਵਾਈ ਚੁਈ ਵੀ ਬਾਈ ਕਹਿੰਦਾ ਚੰਗੀ ਹੈ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ।
ਚਵਾਈ ਦਾ ਬਾਹਲੀ ਚੰਗੀ ਆ ਡਾਕਟਰ, 15 ਲੀਟਰ ਦਾ ਬੋਲਾ ਸਟਾਰਟ ਹੀ ਇਹਦਾ ਹੁਣ, 20 ਤੋਂ ਇਹਨੇ ਪਲੱਸ ਹੀ ਕਰਨਾ।
ਬੱਚਾ ਵੀ ਮਗਰ ਵੱਛੀ ਆ ਬਾਈ, ਬੱਚੀ ਵੀ ਚੰਗੀ ਹੈਗੀ।
ਮਗਰ ਵੱਛੀ ਆ ਬਾਈ,
ਚਵਾਈ ਦੇਖੋ ਬਾਈ, ਚਵਾਈ ਬਹੁਤ ਚੰਗੀ ਹੈ ਨਾ।
ਬਾਹਲੀ ਚੰਗੀ ਆ ਬਾਈ ਚਵਾਈ ਚੁਵਾਈ ਤੋਂ।
ਲੈ ਚਵਾਈ ਚੁਈ ਕਮਾਲ ਆ ਬਾਈ, ਕਿਆ ਬਾਤ ਚਵਾਈ ਹੈ।
ਐ ਨਹੀਂ ਡਾਕਟਰ ਵੀ ਹੋਊਗੀ ਜਦੋਂ ਚੁੱਪ ਕਰਕੇ ਚਵਾਈ
ਹਾਂ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਚਵਾਈ ਚੁਈ ਫੁੱਲ ਚੰਗੀ ਆ, ਲੈ ਗੁੱਤੀਆਂ ਪੱਟਦੀ ਆ ਬਈ, ਕਿਆ ਬਾਤ ਚਵਾਈ ਆ। ਬੱਚਾ ਹੀ ਮਗਰ ਵੱਛੀ ਆ।
ਮਗਰ ਵੀ ਵੱਛੀ ਆ।
ਠੀਕ ਆ ਬਾਈ। ਤੇ ਨਗ ਸੀਗੇ ਭਰਾ ਕੋਲੇ ਦੋ, ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।